ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸ਼੍ਰੋਮਣੀ Akali Dal ਨੇ ਘੇਰਿਆ ਤਰਨਤਾਰਨ ਦੀ ਐਸਐਸਪੀ ਦਾ ਦਫ਼ਤਰ। Sukhbir Badal ਨੇ ਕਿਹਾ, ਜੇਕਰ ਪੁਲਿਸ ਦਾ ਰਵੱਈਆ ਨਹੀਂ ਬਦਲਿਆ ਤਾਂ ਇਸ ਹਲਕੇ 'ਚ ਮੁੱਖ ਮੰਤਰੀ ਮਾਨ ਨੂੰ ਨਹੀਂ ਹੋਣ ਦਿੱਤਾ ਜਾਵੇਗਾ ਦਾਖਲ। ਬੀਬੀ ਪਰਮਜੀਤ ਕੌਰ ਖਾਲੜਾ ਨੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਦੇ ਹੱਕ 'ਚ ਵੋਟਾਂ ਪਾਉਣ ਦੀ ਕੀਤੀ ਅਪੀਲ। Bibi Khalra ਨੇ ਕਿਹਾ, ਪੰਜਾਬ ਦੇ ਲੋਕਾਂ ਨੂੰ ਝੂਠੇ ਵਿਕਾਸ ਅਤੇ ਇਨਸਾਫ ਦੀ ਨਹੀਂ ਹੈ ਲੋੜ। Raja Warring ਵੱਲੋਂ ਕਾਂਗਰਸੀ ਉਮੀਦਵਾਰ ਦੇ ਹੱਕ 'ਚ ਚੋਣ ਪ੍ਰਚਾਰ ਲਗਾਤਾਰ ਜਾਰੀ। ਵੜਿੰਗ ਨੇ ਕਿਹਾ, ਜੇਕਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ ਤਾਂ ਨਹੀਂ ਪਵੇਗਾ ਕੋਈ ਫਰਕ, ਜੇਕਰ ਹਾਰਿਆ ਤਾਂ ਹੋ ਸਕਦਾ ਹੈ ਵੱਡਾ ਬਦਲਾਅ। ਸੀਐਮ ਮਾਨ ਨੇ ਭਾਜਪਾ ਵੱਲੋਂ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਦੱਸਣ ਦੀ ਕੀਤੀ ਆਲੋਚਨਾ। ਮਾਨ ਨੇ ਕਿਹਾ, ਪੰਜਾਬ ਭਾਜਪਾ ਦੇ ਲੀਡਰ ਇਸ ਬਾਰੇ ਕੇਂਦਰ ਨੂੰ ਦੱਸਣ ਅਸਲੀਅਤ, ਜੇਕਰ ਉਹ ਨਹੀਂ ਬੋਲਦੇ ਤਾਂ ਪੰਜਾਬੀ ਕੱਢਣਗੇ ਧੂੰਆਂ। ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਮੁੜ ਦਸਤਾਰਬੰਦੀ, ਨਿਹੰਗ ਜਥੇਬੰਦੀਆਂ ਨੇ ਵੀ ਛੱਡੀ ਆਪਣੀ ਨਾਰਾਜ਼ਗੀ। 8 ਮਹੀਨੇ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਕਰਵਾਈ ਸੀ ਜਥੇਦਾਰ ਸਾਹਿਬ ਦੀ ਤਾਜਪੋਸ਼ੀ। ਤੇ ਹੁਣ ਖਬਰਾਂ ਦਾ ਵਿਸਥਾਰ। ਤਰਨਤਾਰਨ ਜ਼ਿਮਨੀ ਚੋਣ ਦੌਰਾਨ ਸ਼੍ਰੋਮਣੀ Akali Dal ਨੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। Akali Dal ਵੱਲੋਂ 2 ਡੀਐਸਪੀਜ਼ ਦੇ ਤਬਾਦਲੇ ਦੀ ਮੰਗ ਕੀਤੀ ਜਾ ਰਹੀ ਹੈ। ਧਰਨੇ 'ਚ ਸ਼ਾਮਲ ਹੋਏ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜ਼ਿਲ੍ਹੇ ਦੀ ਐਸਐਸਪੀ ਤੇ ਵੀ ਗੰਭੀਰ ਆਰੋਪ ਲਗਾਏ। Sukhbir Badal ਨੇ ਕਿਹਾ ਕਿ ਐਸਐਸਪੀ ਆਮ ਆਦਮੀ ਪਾਰਟੀ ਦੀ ਕਠਪੁਤਲੀ ਬਣ ਕੇ Akali Dal ਦੇ ਵਰਕਰਾਂ ਤੇ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ। ਸੁਖਬੀਰ ਨੇ ਚੇਤਾਵਨੀ ਦਿੱਤੀ ਕਿ ਜੇਕਰ ਪੁਲਿਸ ਨੇ ਆਪਣਾ ਰਵੱਈਆ ਨਾ ਬਦਲਿਆ ਤਾਂ ਉਹ ਤਰਨਤਾਰਨ ਵਿਖੇ ਪੱਕਾ ਡੇਰਾ ਲਗਾਉਣਗੇ ਤੇ ਮੁੱਖ ਮੰਤਰੀ ਮਾਨ ਨੂੰ ਵੀ ਇਸ ਹਲਕੇ 'ਚ ਆਉਣ ਤੋਂ ਰੋਕਿਆ ਜਾਵੇਗਾ।
ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ-ਨਵੇਂ ਆਈਪੀਐਸ ਬਣੇ ਹੈ ਤੇ ਐਸਐਸਪੀ ਬਣੇ ਹੈ, ਤੇ ਐਸਐਸਪੀ ਬਣਨ ਦੀ ਇੰਨੀ ਚਾਹਤ ਹੈ ਕਿ ਮੋਹਾਲੀ ਮੈਨੂੰ ਲਾਓ ਐਸਐਸਪੀ, ਕਿ ਉਹਨਾਂ ਨੇ ਕਿਹਾ ਮੋਹਾਲੀ ਤਾਂ ਲਾਵਾਂਗੇ, ਪਹਿਲੇ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ। ਐਸਐਸਪੀ ਮੋਹਾਲੀ ਕਿਉਂ ਲੱਗਣਾ ਚਾਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ ਹਾਲਾਤ ਆ ਬਣ ਗਏ ਆ ਪੰਜਾਬ 'ਚ, ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ, ਉਹਨੂੰ ਪੋਸਟਾਂ ਉਸ ਹਿਸਾਬ ਨਾਲ ਮਿਲਦੀਆਂ। ਜਿਹੜਾ ਆਈਏਐਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ, ਉਸ ਆਈਏਐਸ ਆਈਪੀਐਸ ਅਫਸਰ ਦਾ ਮਤਲਬ ਹੈ ਉਹਦੀ ਜ਼ਿਆਦਾ ਲੰਬੀ ਨੌਕਰੀ ਨਹੀਂ ਹੈ। ਆਹ ਸੋਚਦੇ ਹੈ ਕਿ ਅਸੀਂ ਆਈਪੀਐਸ ਹੈ, ਅਸੀਂ ਐਸਐਸਪੀ ਹੈ, ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹਾਂ, ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਐ। ਅੱਜ ਦੇਖ ਲਓ ਉਹਦਾ ਕੀ ਹਾਲ ਹੈ। ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡਾ ਨਵਾਂ ਕੈਰੀਅਰ ਸ਼ੁਰੂ ਹੋਇਆ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਆਖੇ ਲੱਗਣਾ। ਜੇ ਡਕੈਤਾਂ ਨਾਲ ਪੁਲਿਸ ਰਲ ਜੇ ਤੇ ਫਿਰ ਸੂਬੇ ਦਾ ਕੀ ਬਣੂਗਾ? ਆਹ ਤਾਂ ਡਕੈਤ ਹੈ, ਇਹਨਾਂ ਦਾ ਠੱਗੀ ਵੱਜ ਗਈ, ਠੱਗ ਹੈ ਸਾਰੇ। ਤੇ ਜੇ ਠੱਗਾਂ ਨਾਲ ਤੁਸੀਂ ਰਲੋਗੇ, ਤੁਹਾਡੀ ਰੈਪੂਟੇਸ਼ਨ ਇੰਨੀ ਮਾੜੀ ਹੋ ਜੂਗੀ, ਅਗਲੇ 20-25 ਸਾਲ ਆਪਣੇ ਕੈਰੀਅਰ ਦੇ ਟਪਾਉਣੇ ਬੜੇ ਔਖੇ ਹੋ ਜਾਣੇ ਆ। ਇਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਬੀਬੀ ਨੂੰ, ਬੀਬੀ ਜੀ, ਤੁਸੀਂ, ਤੁਹਾਡੇ ਹਸਬੰਡ ਵੀ ਐਸਐਸਪੀ ਹੈ, ਤੁਹਾਡਾ ਪਰਿਵਾਰ ਪੁਲਿਸ ਹੈ, ਇਹ ਜਿਹਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ। ਆ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣੇ ਆ। ਜੇ ਪੁਲਿਸ ਦੇ ਹਿਸਾਬ ਨਾਲ ਇਲੈਕਸ਼ਨ ਜਿੱਤੇ ਜਾਂਦੇ, ਫਿਰ ਤਾਂ ਸਰਕਾਰਾਂ ਹਾਰਨ ਨਾ। ਜਿੰਨਾ ਧੱਕਾ ਆਪਣੀ ਜਿਹੜੀ ਕੌਮ ਹੈ, ਖਾਲਸਾ ਕੌਮ ਹੈ ਤੇ ਖਾਸ ਕਰਕੇ ਪੰਜਾਬੀ ਹੈ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ, ਇਹਨਾਂ ਦੇ ਸਪਰਿੰਗ ਇੰਨੇ ਤਗੜੇ ਲੱਗੇ ਐ, ਓਨਾ ਹੀ ਛਾਤੀ ਤੇ ਜਾ ਕੇ ਵੱਜਦੇ ਆ। ਤੁਸੀਂ ਮਾਝੇ ਵਾਲਿਆਂ ਨੂੰ ਡਰਾਉਣਾ ਚਾਹੁੰਦੇ ਆ? ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ, ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ 16 ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀ ਹੈ ਲੀਡਰਸ਼ਿਪ ਜਿਹਨੇ 10-10 ਸਾਲ ਜੇਲ੍ਹਾਂ ਕੱਟੀਆਂ। ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ, ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ। ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ। ਫਿਰ ਮੁੱਖ ਮੰਤਰੀ ਨੂੰ ਨਹੀਂ ਬਣਨ ਦਿੰਦੇ ਅਸੀਂ ਇੱਥੇ। ਜ਼ੋਰ ਲਾ ਲੈ ਜਿੰਨਾ ਮਰਜ਼ੀ, ਸ਼੍ਰੋਮਣੀ Akali Dal ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ। ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ।
ਤਰਨਤਾਰਨ ਦੀ ਜ਼ਿਮਨੀ ਚੋਣ 'ਚ ਇੱਕ ਨਵਾਂ ਮੋੜ ਆਇਆ ਏ। ਬੀਬੀ ਪਰਮਜੀਤ ਕੌਰ ਖਾਲੜਾ ਨੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਦੇ ਹੱਕ 'ਚ ਵੋਟ ਪਾਉਣ ਦੀ ਅਪੀਲ ਕੀਤੀ ਹੈ। Bibi Khalra ਨੇ ਕਿਹਾ ਕਿ ਇਹ ਪੰਥ ਲਈ ਫੈਸਲੇ ਦੀ ਘੜੀ ਹੈ। ਕਾਂਗਰਸੀ, ਭਾਜਪਾਈ, ਬਾਦਲ ਕੇ ਤੇ ਕੇਜਰੀਵਾਲ ਦੀ ਪਾਰਟੀ ਨੂੰ ਹਰਾਉਣਾ ਜ਼ਰੂਰੀ ਹੈ। ਇਹ ਲੋਕ ਪੰਜਾਬ ਦੀ ਹੋਂਦ ਨੂੰ ਮਿਟਾਉਣਾ ਚਾਹੁੰਦੇ ਨੇ, ਇਹ ਜਾਇਦਾਦਾਂ ਦੇ ਅੰਬਾਰ ਲਗਾਉਣਾ ਚਾਹੁੰਦੇ ਨੇ ਤੇ ਸਿੱਖਾਂ ਨੂੰ ਅੱਤਵਾਦੀ ਸਾਬਤ ਕਰਨਾ ਚਾਹੁੰਦੇ ਨੇ।
Bibi Khalra ਨੇ ਆਰੋਪ ਲਗਾਇਆ ਕਿ ਇਹ ਲੋਕ ਬੇਅਦਬੀਆਂ ਕਰਵਾਉਣ ਅਤੇ ਨਸ਼ੇ ਵੰਡਣ 'ਚ ਯਕੀਨ ਰੱਖਦੇ ਨੇ। ਪੰਜਾਬ ਨੂੰ ਝੂਠੇ ਵਿਕਾਸ ਅਤੇ ਇਨਸਾਫ ਦੀ ਲੋੜ ਨਹੀਂ ਹੈ।
ਤਰਨਤਾਰਨ ਹਲਕੇ ਦੇ ਵੋਟਰੋ, ਭੈਣੋ ਤੇ ਭਰਾਵੋ, 11 ਨਵੰਬਰ ਨੂੰ ਇਸ ਹਲਕੇ ਤੋਂ ਹੋਣ ਜਾ ਰਹੀ ਜ਼ਿਮਨੀ ਚੋਣ ਨੇ ਪੰਥ ਨੂੰ ਇਮਤਿਹਾਨ ਵਿੱਚ ਪਾ ਦਿੱਤਾ ਹੈ। ਇੱਕ ਬੰਨੇ ਕਾਂਗਰਸੀ, ਭਾਜਪਾਈ, ਕੇਜਰੀਵਾਲ ਕੇ ਤੇ ਬਾਦਲ ਕੇ ਹਨ, ਜਿਨ੍ਹਾਂ ਦਾ ਏਜੰਡਾ ਹੈ ਪੰਜਾਬ ਦੀ ਹੋਂਦ ਨੂੰ ਮਿਟਾਉਣਾ, ਸਿੱਖਾਂ ਦੀ ਕੁੱਲ ਨਾਸ਼ ਕਰਕੇ ਦੋਸ਼ੀ ਬਚਾਉਣ ਦਾ ਤੇ ਪਰਦਾ ਪਾਉਣ ਦਾ। ਇਹਨਾਂ ਦਾ ਏਜੰਡਾ ਹੈ ਜਾਇਦਾਦਾਂ ਦੇ ਅੰਬਾਰ ਲਾਉਣ ਦਾ, ਸਿੱਖਾਂ ਨੂੰ ਅੱਤਵਾਦੀ ਠਹਿਰਾਉਣ ਦਾ। ਇਹਨਾਂ ਦਾ ਏਜੰਡਾ ਹੈ ਨਸ਼ੇ ਫੈਲਾਉਣ ਦਾ, ਬੇਅਦਬੀਆਂ ਕਰਾਉਣ ਦਾ। ਇਹਨਾਂ ਦਾ ਏਜੰਡਾ ਹੈ ਮਨੂਵਾਦ ਤੇ ਕਾਰਪੋਰੇਟ ਘਰਾਣਿਆਂ ਦਾ ਬੋਲਬਾਲਾ ਕਰਾ ਕੇ ਕਿਸਾਨਾਂ, ਗਰੀਬਾਂ ਦੀਆਂ ਖੁਦਕੁਸ਼ੀਆਂ ਕਰਵਾਉਣ ਦਾ। ਇਹਨਾਂ ਦਾ ਏਜੰਡਾ ਹੈ ਪਾਪ ਕਮਾਉਣਾ ਤੇ ਰਲ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਗੁਰਧਾਮਾਂ ਵਿੱਚੋਂ ਸਨਮਾਨ ਪਾਉਣਾ। ਦੂਜੇ ਬੰਨੇ ਤਰਨਤਾਰਨ ਤੋਂ ਚੋਣ ਲੜ ਰਿਹਾ ਹੈ ਭਾਈ ਮਨਦੀਪ ਸਿੰਘ, ਜੋ ਕਿ ਸਮੁੱਚੇ ਪੰਥ ਦਾ ਉਮੀਦਵਾਰ ਹੈ। Akali Dal ਵਾਰਸ ਪੰਜਾਬ ਵੱਲੋਂ ਉਸ ਨੂੰ ਮੈਦਾਨ ਵਿੱਚ ਲਿਆਂਦਾ ਗਿਆ ਹੈ। ਭਾਈ ਮਨਦੀਪ ਸਿੰਘ ਉਹ ਭਾਈ ਸੰਦੀਪ ਸਿੰਘ ਦਾ ਭਾਈ ਹੈ ਜੋ ਦੁਸ਼ਟਾਂ ਖਿਲਾਫ ਜੰਗ ਲੜਦਿਆਂ ਜੇਲ੍ਹ ਵਿੱਚ ਹੈ। ਭਾਈ ਮਨਦੀਪ ਸਿੰਘ ਦੀ ਜਿੱਤ ਸਿੱਖੀ ਦੇ ਬੋਲਬਾਲੇ ਲਈ ਜ਼ਰੂਰੀ ਹੈ ਅਤੇ ਦੁਸ਼ਟਪੁਣੇ ਦੀ ਹਾਰ ਲਈ ਕਾਂਗਰਸ, ਕੇਜਰੀਵਾਲ ਕਿਆਂ, ਭਾਜਪਾ, ਬਾਦਲਕਿਆਂ ਦੀ ਹਾਰ ਜ਼ਰੂਰੀ ਹੈ। ਪੰਜਾਬ ਨੂੰ ਝੂਠੇ ਵਿਕਾਸ ਤੇ ਝੂਠੇ ਇਨਸਾਫ ਤੋਂ ਮੁਕਤ ਕਰਾਉਣ ਲਈ ਭਾਈ ਮਨਦੀਪ ਸਿੰਘ ਦੀ ਜਿੱਤ ਬੜੀ ਜ਼ਰੂਰੀ ਹੈ। ਦਿੱਲੀ ਨਾਗਪੁਰ ਮਾਡਲ ਦੀ ਥਾਂ ਤੇ ਕਰਤਾਰਪੁਰ ਸਾਹਿਬ ਵਾਲਾ ਮਾਡਲ ਲਿਆਉਣ ਲਈ ਭਾਈ ਮਨਦੀਪ ਸਿੰਘ ਦਾ ਜਿੱਤਣਾ ਪੰਥ ਤੇ ਪੰਜਾਬ ਦੇ ਭਲੇ ਵਿੱਚ ਹੈ, ਮਾਨਵਤਾ ਦੇ ਭਲੇ ਵਿੱਚ ਹੈ। ਵਕਤੀ ਤੌਰ ਤੇ ਭਾਵੇਂ ਆਪਾਂ ਨੂੰ ਲੱਗਦਾ ਹੈ ਕਿ ਝੂਠ ਜਿੱਤ ਗਿਆ ਹੈ, ਪਰ ਅਖੀਰ ਜਿੱਤ ਸੱਚ ਦੀ ਹੋਣੀ ਹੈ। ਕੂੜ ਨਿਖੱਟੇ ਨਾਨਕਾ, ਓੜਕ ਸੱਚ ਰਹੀ। ਸੋ ਆਖਰ ਵਿੱਚ ਮੈਂ ਆਪਣੇ ਵੱਲੋਂ ਤੇ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਬੇਨਤੀ ਹੈ ਕਿ ਤਰਨਤਾਰਨ ਦੀਆਂ ਸਮੂਹ ਸੰਗਤਾਂ ਨੂੰ ਕਿ ਇਸ ਚੋਣ ਵਿੱਚ ਭਾਈ ਮਨਦੀਪ ਸਿੰਘ ਨੂੰ ਵੱਡੀ ਜਿੱਤ ਦੇਈਏ ਤੇ ਪਾਪੀਆਂ ਦਾ ਗੱਠਜੋੜ ਤੋੜੀਏ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਵਿਧਾਨ ਸਭਾ ਹਲਕਾ ਤਰਨਤਾਰਨ 'ਚ ਆਪਣੀ ਪਾਰਟੀ ਦੇ ਉਮੀਦਵਾਰ ਕਰਨਬੀਰ ਸਿੰਘ ਬੁਰਜ ਦੇ ਹੱਕ 'ਚ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ Raja Warring ਨੇ ਕਿਹਾ ਕਿ ਪੰਜਾਬ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਦੇ 90 ਤੋਂ ਵੱਧ ਵਿਧਾਇਕ ਨੇ। ਉਹਨਾਂ ਦਾ ਇੱਕ ਵਿਧਾਇਕ ਹੋਰ ਜਿੱਤਿਆ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਪਰ ਜੇਕਰ ਆਪ ਦਾ ਉਮੀਦਵਾਰ ਹਾਰ ਗਿਆ ਤਾਂ ਵੱਡਾ ਫਰਕ ਪੈ ਸਕਦਾ ਹੈ। ਮੁੱਖ ਮੰਤਰੀ ਮਾਨ ਨੂੰ ਪੰਜਾਬ ਦੀਆਂ ਮੁਸ਼ਕਲਾਂ ਵੱਲ ਧਿਆਨ ਦੇਣਾ ਪਵੇਗਾ। ਉਹ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਤੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਲਈ ਮਜਬੂਰ ਹੋ ਸਕਦੇ ਨੇ।
ਆਮ ਆਦਮੀ ਪਾਰਟੀ ਦੇ ਤਾਂ ਉਮੀਦਵਾਰ ਤੁਸੀਂ ਜਾਣਦੇ ਹੋ, ਤਿੰਨ ਵਾਰੀ ਪਹਿਲਾਂ Akali Dal ਚ ਰਿਹਾ। ਅੱਜ ਕੱਲ੍ਹ ਲੋਕਾਂ ਨੇ ਸ਼ਰਮ ਲਾਹਤੀ। ਕਦੋਂ ਵੀ ਕੋਈ ਕਿੱਥੇ ਵੀ ਜਾ ਕੇ ਉਮੀਦਵਾਰ ਬਣ ਜਾਂਦਾ। ਪਹਿਲਾਂ ਲੋਕਾਂ ਨੂੰ ਮਾੜੀ ਮੋਟੀ ਇਸ ਗੱਲ ਦੀ ਸ਼ਰਮ ਹੁੰਦੀ ਸੀ, ਧਰਮ ਬਦਲਦਿਆਂ, ਦੀਨ ਇਮਾਨ ਬਦਲਦਿਆਂ, ਜ਼ਬਾਨੋਂ ਬੇਜ਼ਬਾਨ ਹੁੰਦਿਆਂ। ਲੇਕਿਨ ਅੱਜ ਕਲਯੁਗ ਨੇ ਸਾਰਾ ਕੁਝ ਢਹਿ ਢੇਰੀ ਕਰਤਾ। ਉਲਟਾ ਲੋਕਾਂ ਨੇ ਵੀ ਉਸ ਗੱਲ ਤੇ ਮੋਹਰ ਲਾਤੀ ਹੈ ਵੀ ਜਿਹੜਾ ਜ਼ਬਾਨੋਂ ਬੇਜ਼ਬਾਨ ਹੁੰਦਾ ਹੈ, ਰੋਜ਼ ਹੀ ਇੱਧਰ ਉੱਧਰ ਆਪਦਾ ਘਰ ਵੱਡਾ ਕਰਨ ਵਾਸਤੇ, ਉਹਨੂੰ ਲੋਕ ਜ਼ਿਆਦਾ ਵੋਟਾਂ ਪਾਉਂਦੇ ਆ। ਕੋਈ ਬਾਬਾ ਜੀ ਦਾ ਸ਼ਬਦ ਕੀਰਤਨ ਚੱਲਦਾ ਹੋਵੇ ਤਾਂ ਲੋਕ ਮੁੰਡੇ ਅੱਜ ਕੱਲ੍ਹ ਉਹ ਵੀਡੀਓ ਨਹੀਂ ਸੁਣਦੇ, ਜੇ ਕੋਈ ਗਾਲਾਂ ਕੱਢਣ ਵਾਲਾ ਤੇ ਪਿਸਤੌਲ ਦੀਆਂ ਤੇ ਬੰਦੂਕਾਂ ਦਾ ਗਾਣਾ ਚੱਲੇ ਤਾਂ ਜ਼ਿਆਦਾ ਸੁਣਦੇ। ਪਤਾ ਨਹੀਂ ਕਿਹੋ ਜਿਹਾ ਸਮਾਂ ਆ ਰਿਹਾ ਹੈ। ਤੁਸੀਂ ਇੱਥੇ ਲੜਦੇ ਹੋਣਗੇ ਤਾਂ 2 ਮਿੰਟਾਂ 'ਚ ਚੁੰਡ ਤੇ ਵਾਧੂ 50 ਬੰਦੇ ਇਕੱਠੇ ਹੋ ਜਾਣਗੇ। ਜੇ ਕੋਈ ਕਥਾਵਾਚਕ ਕੋਈ ਸੁਣਾ ਰਿਹਾ ਹੋਊਗਾ ਤਾਂ ਕੋਈ ਨਹੀਂ ਉਹਨੂੰ ਸੁਣਦਾ। ਇਹ ਹਾਲਾਤ ਸਾਡੇ ਪੰਜਾਬ ਦੇ ਬਣਦੇ ਜਾਂਦੇ ਆ। ਹਰਮੀਤ ਸਿੰਘ ਤਿੰਨ ਵਾਰੀ ਐਮਐਲਏ ਰਿਹਾ, ਚੌਥੀ ਵਾਰੀ ਬਣ ਜੂਗਾ, ਫਿਰ ਕੀ ਹੋ ਜੂਗਾ? ਕੀ ਹੋ ਜੂਗਾ? ਸਰਕਾਰ ਦੇ 92 ਐਮਐਲਏ ਜੇ 4 ਸਾਲਾਂ 'ਚ ਕੁਝ ਨਹੀਂ ਕੀਤਾ ਤੇ 93 ਹੋ ਜਾਣਗੇ ਤਾਂ ਕੀ ਫਰਕ ਪੈ ਜਾਊਗਾ? ਪਰ ਹਾਂ, ਜੇ ਤੁਸੀਂ ਹਰਮੀਤ ਸਿੰਘ ਨੂੰ ਹਰਾਤਾ ਤਾਂ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਹੈ, ਉਹਨਾਂ ਦੇ ਕੰਨ ਜ਼ਰਾ ਖੁੱਲ੍ਹ ਜਾਣਗੇ ਕਿ ਮੈਂ ਠੀਕ ਨਹੀਂ ਸਭ ਕੁਝ ਕਰ ਰਿਹਾ ਤੇ ਪੰਜਾਬ ਦੇ ਲੋਕ ਦੁਖੀ ਹੈ। ਕਿੱਥੇ ਆ ਹਜ਼ਾਰ ਹਜ਼ਾਰ ਰੁਪਈਆ, ਕਿੱਥੇ ਆ ਫਸਲਾਂ ਦਾ ਮੁਆਵਜ਼ਾ, ਗੈਂਗਸਟਰ ਵਾਰ ਤੇ ਜਿਹੜਾ ਕਤਲੇ ਆਮ, ਕਤਲੇ ਗਾਰਤ, ਲੋਕ ਨਾਰਾਜ਼ ਹੈ। ਤੇ ਖਬਰ ਹੈ ਇੱਕ ਸਾਲ ਪਿਆ ਸਰਕਾਰ ਦਾ, ਕੋਈ ਧੇਲਾ ਪੰਜਾਬ ਦਾ ਸਵਾਰ ਹੀ ਦੇਵੇ। ਜੇ ਫੇਲ ਹੋਏ ਬੰਦੇ ਨੂੰ ਤੁਸੀਂ ਕਹੋ ਸ਼ਾਬਾਸ਼ ਮਾਨ ਸਾਹਿਬ, ਆ ਵੀ ਜਿਤਾ ਦਿਓ, ਉਹਨੇ ਮੁੱਖ ਮੰਤਰੀ ਰਹਿਣਾ, ਨਾ ਉਹਨੇ ਇੱਕ ਨਾਲ ਬਣਨਾ ਤੇ ਨਾ ਉਹਨੇ ਇੱਕ ਨਾਲ ਲਹਿਣਾ। ਕਮ ਸੇ ਕਮ ਥੋੜ੍ਹੀ ਜਿਹੀ ਅਕਲ ਟਿਕਾਣੇ ਆ ਜਾਂਦੀ ਹੈ। ਜੇ ਗਲਤੀ ਵਾਲੇ ਬੱਚੇ ਦੇ ਦੋ ਚਾਰ ਚਪੇੜੇ ਮਾਰ ਦਈਏ, ਦੁਬਾਰੇ ਗਲਤੀ ਉਹ ਸੋਚ ਸਮਝ ਕੇ ਕਰਦਾ। ਇਹ ਫੈਸਲਾ ਤੁਸੀਂ ਲੈਣਾ।
ਮੁੱਖ ਮੰਤਰੀ Bhagwant Mann ਨੇ ਭਾਜਪਾ ਵੱਲੋਂ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਦੱਸਣ ਦੀ ਤਿੱਖੀ ਆਲੋਚਨਾ ਕੀਤੀ ਹੈ। ਮਾਨ ਨੇ ਕਿਹਾ ਕਿ ਇਸ ਵਾਰ ਪੰਜਾਬ ਦੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ। ਪੰਜਾਬ ਦੇ ਮੁਕਾਬਲੇ ਹਰਿਆਣਾ ਤੇ ਯੂਪੀ 'ਚ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਵਧੇ ਨੇ। ਭਾਜਪਾ ਪੰਜਾਬ ਦੇ ਲੋਕਾਂ ਨੂੰ ਨਫ਼ਰਤ ਕਰਦੀ ਹੈ। ਦਿੱਲੀ ਦੇ ਕਿਸਾਨ ਅੰਦੋਲਨ 'ਚ ਕਿਸਾਨਾਂ ਦੀ ਜਿੱਤ ਨੇ ਭਾਜਪਾ ਨੂੰ ਬੇਚੈਨ ਕਰ ਦਿੱਤਾ ਹੈ। ਕੇਂਦਰ ਪੰਜਾਬ ਲਈ ਫੰਡ ਜਾਰੀ ਨਹੀਂ ਕਰ ਰਿਹਾ। ਮਾਨ ਨੇ ਕਿਹਾ ਕਿ ਪੰਜਾਬ ਦੇ ਭਾਜਪਾ ਆਗੂਆਂ ਨੂੰ ਇਸ ਮਾਮਲੇ 'ਚ ਆਵਾਜ਼ ਚੁੱਕਣੀ ਚਾਹੀਦੀ ਹੈ। ਜੇਕਰ ਉਹ ਨਹੀਂ ਬੋਲਦੇ ਤਾਂ ਤਰਨਤਾਰਨ ਦੇ ਲੋਕ ਜ਼ਿਮਨੀ ਚੋਣਾਂ 'ਚ ਭਾਜਪਾ ਦਾ ਧੂੰਆਂ ਕੱਢਣਗੇ।
ਤੇ ਨਾਲੇ ਧੂੰਆਂ ਕਹਿੰਦੇ ਦਿੱਲੀ ਪਹੁੰਚ ਗਿਆ। ਦਿੱਲੀ ਧੂੰਆਂ ਪਹੁੰਚਣ ਵਾਸਤੇ ਨਾ ਘੱਟੋ ਘੱਟ 70 ਤੋਂ 80 ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨਤਾਰਨ ਤੋਂ ਜਾਂ ਲੁਧਿਆਣੇ ਤੋਂ ਧੂੰਆਂ ਪਹੁੰਚਣ ਨੂੰ 10 ਦਿਨ ਲੱਗ ਜਾਣਗੇ, ਹਵਾ ਚੱਲਦੀ ਰਹੀ।
ਠੀਕ ਹੈ, ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ 'ਚ ਧੂੰਆਂ। ਹਰਿਆਣਾ ਵੀ ਤਾਂ ਵਿਚਾਲੇ ਪੈਂਦਾ, ਯੂਪੀ ਵੀ ਤਾਂ। ਅੱਛਾ, ਧੂੰਆਂ ਜਾ ਕੇ ਦਿੱਲੀ ਖੜ ਜਾਂਦਾ, ਫਿਰ ਦਿੱਲੀ ਤੋਂ ਵੀ ਗਾਹਾਂ ਲੱਗ ਜਾਂਦਾ ਹੋਣਾ ਫਿਰ। ਰਾਜਸਥਾਨ ਵੀ ਹੈ, ਹਰਿਆਣਾ ਵੀ ਹੈ, ਯੂਪੀ ਵੀ ਹੈ, ਉਹ ਵੀ ਫਸਲਾਂ ਬੀਜਦੇ ਨੇ, ਉਹ ਵੀ ਝੋਨਾ ਉਹਨਾਂ ਕੋਲ ਵੀ ਹੁੰਦਾ। ਤੇ ਹੁਣ 170 ਲੱਖ ਮੀਟ੍ਰਿਕ ਟਨ ਅਸੀਂ ਝੋਨਾ ਦੇਵਾਂਗੇ, ਫਿਰ ਉਹ ਨਾ ਲਓ ਜੀ। ਫਿਰ ਉਦੋਂ ਤਾਂ ਕਹਿੰਦੇ ਮਿੰਨਤਾਂ ਕਰਦੇ ਆ ਸਾਨੂੰ, ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ ਅਸੀਂ ਕਹਿੰਦੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ, ਚਾਹੇ ਮਿੱਟੀ 'ਚ ਦੱਬੀਏ, ਖੂਹ 'ਚ ਸੁੱਟੀਏ, ਜੋ ਮਰਜ਼ੀ ਕਰੀਏ, ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦਿਓ। ਨਾ, ਪੈਸੇ ਤਾਂ ਦੇਣੇ ਨਹੀਂ, ਬਸ ਗਾਲਾਂ ਕੱਢਣੀਆਂ। ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ, ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ, ਅੱਜ ਭਰ ਰਹੇ ਹਾਂ, ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ ਨੇ।
ਇਹ ਹਰ ਸਾਲ ਲੱਗਦੇ ਆ ਜੀ, ਹਰ ਸਾਲ ਇਹੀ ਇਲਜ਼ਾਮ ਲੱਗਦਾ ਹੈ ਕਿ ਕਿਸਾਨ ਪਰਾਲੀ ਸਾੜਦੇ ਨੇ, ਏਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਦਿੱਲੀ ਦਾ ਖਰਾਬ ਹੋ ਜਾਂਦਾ ਜੀ।
ਹਾਂ, ਇੱਕ ਮਿੰਟ, ਹਜੇ ਤਾਂ ਪਰਾਲੀ ਸਾੜੀ ਨਹੀਂ, ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ? 400 ਤੋਂ ਉੱਪਰ ਫਿਰਦਾ, 500 ਤੋਂ ਉੱਪਰ ਫਿਰਦਾ, ਫਿਰ ਹੁਣ ਕਿੱਥੋਂ ਆ ਗਿਆ ਫਿਰ ਉਹ? ਬਸ ਉਹ ਬਹਿ ਜਾਂਦੇ ਆ ਜੀ ਸਰਸੇ ਹੋਰਾਂ ਨੂੰ, ਸਿਰਸੇ ਹੋਰਾਂ ਨੂੰ, ਉਹਨਾਂ ਨੂੰ ਬਿਠਾ ਦਿੰਦੇ ਨੇ ਵੀ ਗਾਲਾਂ ਕੱਢ ਦਿਓ ਪੰਜਾਬ ਨੂੰ, ਫਿਰ ਆ ਜਾਇਓ ਫਿਰ ਇੱਥੇ ਵੋਟਾਂ ਲੈਣ, ਕਿਉਂਕਿ ਪੰਜਾਬ 'ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ। ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵੱਸ ਨਹੀਂ ਚੱਲਦਾ ਜੀ, ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇੰਨੇ ਪਾਰਲੀਮੈਂਟ 'ਚ, ਨਹੀਂ ਤਾਂ ਇਹ ਜਨਗਣ ਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ।
ਹੜ੍ਹਾਂ 'ਚ ਫਸਲ ਦਾ ਬਰਬਾਦ ਹੋ
ਪੰਜਾਬ, ਸਿੰਧ, ਗੁਜਰਾਤ, ਮਰਾਠਾ, ਉੱਥੇ ਯੂਪੀ ਕਰ ਦੇਣਗੇ ਇਹ, ਜੇ ਇਹਨਾਂ ਦਾ ਵੱਸ ਚੱਲੇ ਤਾਂ। ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ? ਕਿਉਂਕਿ ਵੋਟਾਂ ਨਹੀਂ ਪੈਂਦੀਆਂ, ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ, ਬਸ ਉਹ ਦਿਲ 'ਚ ਰੱਖੀ ਬੈਠੇ ਹੈ। ਹੜ੍ਹਾਂ ਵੇਲੇ 1600 ਕਰੋੜ ਕਹਿ ਗਏ, ਹਜੇ ਤੱਕ ਨਹੀਂ ਆਇਆ ਕੁਝ, ਠੀਕ ਹੈ ਜੀ। ਤੇ ਤਾਲਿਬਾਨ ਨੂੰ 500 ਕਰੋੜ ਉਹ ਉਸੇ ਦਿਨ ਹੀ ਪਹੁੰਚ ਗਿਆ, ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ, ਲੁੱਟ ਕੇ ਜਾਂਦੇ ਰਹੇ ਹੈ, ਠੀਕ ਹੈ ਨਾ। ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ। ਸਾਡਾ 50,000 ਕਰੋੜ ਰੁਪਈਆ ਸਾਡਾ GST ਦਾ, 8000 ਕਰੋੜ ਰੁਪਈਆ ਸਾਡਾ RDF ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਰੋਕੀ ਬੈਠੇ ਆ। ਉਹ ਮੰਡੀਆਂ ਦੇ ਹੀ ਹੈ, ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ, ਉਹੀ ਦੇ ਦਿਓ, ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ, ਉਹੀ ਦੇ ਦਿਓ, ਅਸੀਂ ਉਹਦੇ ਨਾਲ ਸਾਰ ਲਾਂਗੇ। ਪਰ ਨਹੀਂ, ਹਾਂ, ਬਿਹਾਰ 'ਚ ਦੇਣਾ 10-10 ਹਜ਼ਾਰ ਰੁਪਈਆ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ, ਅਸਾਮ 'ਚ ਦੇ ਦੇਣਾ ਕਿਉਂਕਿ ਵੋਟਾਂ ਨੇ, ਪੰਜਾਬ 'ਚ ਕਿਉਂਕਿ ਪੰਜਾਬ 'ਚ ਵੋਟਾਂ ਮਿਲਦੀਆਂ ਨਹੀਂ। ਤੇ ਹੁਣ ਕਿੱਥੇ ਨੇ ਕੈਪਟਨ ਅਮਰਿੰਦਰ ਸਿੰਘ? ਉਹ ਬੀਜੇਪੀ 'ਚ ਹੀ ਨੇ। ਉਠਾਓ ਆਵਾਜ਼ ਵੀ ਧੂੰਆਂ ਥੋੜ੍ਹਾ ਆਪਣਾ ਜਾਂਦਾ ਪੰਜਾਬ ਦਾ। ਜਾਖੜ ਸਾਹਿਬ ਕਿੱਥੇ ਨੇ? ਬੀਜੇਪੀ 'ਚ ਹੀ ਨੇ, ਪ੍ਰਧਾਨ ਨੇ। ਹੁਣ ਪੁੱਛੋ ਜੀ ਕਿ ਧੂੰਆਂ ਆਉਂਦਾ ਬਿੱਟੂ ਨੂੰ, ਬਿੱਟੂ ਕਿੱਥੇ ਸਾਹ ਲੈਂਦਾ, ਦਿੱਲੀ ਲੈਂਦਾ ਜਾਂ ਪੰਜਾਬ 'ਚ ਲੈਂਦਾ? ਬਿੱਟੂ ਨੂੰ ਕਿਹੜਾ ਧੂੰਆਂ, ਬਿੱਟੂ ਕਿਹੜਾ ਧੂੰਏ 'ਚ ਲੈ ਰਿਹਾ ਅੱਜ ਕੱਲ੍ਹ?
ਦੱਸੇ ਤਾਂ ਸਹੀ ਨਾ, ਬਿੱਟੂ ਕਿਹੜੇ ਧੂਏ 'ਚ ਰਹਿ ਰਿਹਾ, ਦਿੱਲੀ ਵਾਲੇ 'ਚ ਰਹਿ ਰਿਹਾ ਜਾਂ ਪੰਜਾਬ ਵਾਲੇ 'ਚ ਰਹਿ ਰਿਹਾ ਜਾਂ ਹਰਿਆਣੇ ਫਿਰਦਾ ਜਾਂ ਕਿੱਥੇ ਫਿਰਦਾ? ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ 'ਚ, ਸਾਰੀ ਕਾਂਗਰਸ ਜਿਹੜੀ ਹੈ ਬੀਜੇਪੀ 'ਚ ਫਿਰਦੀ ਹੈ। ਫਤਿਹ ਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਧੂੰਆਂ ਹੈ। ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ, ਉਦੋਂ ਲੋਕ ਪੁੱਛ ਲੈਣਗੇ ਜਾਂ 11 ਤਰੀਕ ਨੂੰ ਲੋਕ ਦੱਸ ਦੇਣਗੇ। ਫਿਰ ਜੇ ਨਹੀਂ ਜਵਾਬ ਦਿੰਦੇ, 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਧੂੰਆਂ ਤਾਂ ਤੁਹਾਡਾ ਅਸੀਂ ਐਂ ਕੱਢਾਂਗੇ।
ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਨਿਯੁਕਤ ਕੀਤੇ ਜਾਣ ਤੋਂ ਬਾਅਦ ਪੈਦਾ ਹੋਇਆ ਵਿਵਾਦ ਖਤਮ ਹੋ ਗਿਆ ਹੈ। ਅੱਜ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਹੋਏ ਸਮਾਗਮ 'ਚ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਨਿਹੰਗ ਜਥੇਬੰਦੀਆਂ ਨੇ ਜਥੇਦਾਰ ਗੜਗੱਜ ਨੂੰ ਦਸਤਾਰ ਪਹਿਨਾ ਕੇ ਸਨਮਾਨ ਦਿੱਤਾ। ਇਸ ਮੌਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਚੱਲਣ ਦੀ ਗੱਲ ਕਹੀ। ਉਹਨਾਂ ਨੇ ਪੰਜਾਬ 'ਚ ਹੋ ਰਿਹਾ ਧਰਮ ਪਰਿਵਰਤਨ ਤੇ ਵੀ ਚਿੰਤਾ ਪ੍ਰਗਟਾਈ। ਉਹਨਾਂ ਨੇ ਮੋਗਾ 'ਚ ਪਤੀ ਪਤਨੀ ਵੱਲੋਂ ਨਸ਼ੇ ਲਈ ਆਪਣੀ ਹੀ ਸੰਤਾਨ ਨੂੰ ਵੇਚਣ ਦੀ ਗੱਲ ਤੇ ਵੀ ਦੁੱਖ ਜ਼ਾਹਰ ਕੀਤਾ।
ਔਰ ਪੰਥ ਦੇ ਅੰਦਰ ਜਿਹੜਾ ਮਰਦਾਊਪੁਣਾ ਹੈ, ਜਿਹੜੀ ਵੱਖਰੀ ਨਿਆਰੀ ਅੱਭ ਹੈ, ਉਹਨੂੰ ਕਾਇਮ ਰੱਖਿਆ ਹੈ। ਨਾਲ ਹੀ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਨੇ ਵੀ ਹਮੇਸ਼ਾ ਪੰਥ ਦਾ ਸਾਥ ਦਿੱਤਾ ਹੈ। ਨਾਨਕਸਰ ਵਾਲੇ ਮਹਾਂਪੁਰਸ਼, ਨਾਲ ਹੀ ਸਾਡੀਆਂ ਟਕਸਾਲਾਂ, ਇਹ ਵੀ ਪੰਥ ਦੇ ਨਾਲ ਖੜੀਆਂ। ਮੈਂ ਅੱਜ ਸਮਝਦਾ ਕਿ ਅੱਜ ਜਦੋਂ ਸਮੁੱਚਾ ਪੰਥ, ਨਿਰਮਲੇ ਮਹਾਂਪੁਰਸ਼, ਉਦਾਸੀ ਮਹਾਂਪੁਰਸ਼, ਆਪਾਂ ਸਾਰੇ ਇੱਕ ਥਾਂ ਤੇ ਇਕੱਠੇ ਆ, ਆਪਾਂ ਇਹ ਤੁਹੱਈਆ ਕਰਦੇ ਆ ਕਿ ਪੰਜਾਬ ਦੇ ਉੱਤੇ, ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਵਾ, ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੁਰਬਾਨੀਆਂ ਦੇ ਨਾਲ ਬਣੀ ਆ, ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ। ਮੈਂ ਜਦੋਂ ਇੱਧਰ ਨੂੰ ਆ ਰਿਹਾ ਸੀ ਤੇ ਮੈਂ ਅਖਬਾਰ ਪੜ੍ਹੀ, ਅਜੀਤ ਦੇ ਫਰੰਟ ਤੇ ਖਬਰ ਆ ਜਾਂ 2 ਨੰਬਰ ਤੇ ਆ, ਇੱਕ ਮਾਂ-ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ, 1,80,000 ਦੇ ਵਿੱਚ ਆਪਣਾ ਪੁੱਤ ਵੇਚਤਾ। ਇਹ ਪੰਜਾਬ ਨਹੀਂ ਹੋ ਸਕਦਾ। ਇੱਥੇ ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਆ, ਪਰ ਬੱਚਿਆਂ ਦੇ ਸੌਦੇ ਨਹੀਂ ਕੀਤੇ ਆ। ਅੱਜ ਜਿਹੜਾ ਧਰਮ ਪਰਿਵਰਤਨ ਹੈ, ਮੈਂ ਸਮਝਦਾ ਵਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਠੱਲ ਪਾਈ ਜਾ ਸਕਦੀ ਆ। ਸਾਡੇ ਤਖਤਾਂ ਦੇ ਜਥੇਦਾਰ ਆਏ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ। ਮੈਂ ਦਿਲੋਂ, ਤਨੋਂ, ਮਨੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਦੇ ਯਾਦਗਾਰੀ ਸਮਾਗਮ ਦਿੱਲੀ ਵਿਖੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਵਿਖੇ ਸ਼ੁਰੂ ਹੋ ਗਏ ਨੇ। ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਹੋਰਨਾਂ ਪਾਰਟੀ ਲੀਡਰਾਂ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਸ਼ਹੀਦੀ ਸਮਾਗਮ ਪੂਰਾ ਇੱਕ ਮਹੀਨਾ ਚੱਲਣਗੇ। ਦੁਨੀਆ ਭਰ ਦੇ ਧਾਰਮਿਕ ਆਗੂਆਂ ਤੇ ਵਿਦਵਾਨਾਂ ਨੂੰ ਇਹਨਾਂ ਸਮਾਗਮਾਂ 'ਚ ਹਿੱਸਾ ਲੈਣ ਲਈ ਸੱਦਾ ਦਿੱਤਾ ਗਿਆ ਹੈ। ਗੁਰੂ ਸਾਹਿਬ ਦਾ ਸੰਦੇਸ਼ ਮਨੁੱਖਤਾ ਦਾ ਸੰਦੇਸ਼ ਹੈ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦਾ ਪ੍ਰਸਾਰ ਕਰਨ ਲਈ ਵੱਖ-ਵੱਖ ਥਾਵਾਂ ਤੋਂ 4 ਨਗਰ ਕੀਰਤਨ ਕੱਢੇ ਜਾਣਗੇ।
ਸ਼੍ਰੀ ਗੁਰੂ ਤੇਗ ਬਹਾਦਰ ਜੀਆਂ ਦੇ 350ਵੇਂ ਸ਼ਤਾਬਦੀ ਸਮਾਰੋਹ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਸਰਕਾਰ ਵੱਲੋਂ ਬੜੇ ਧੂਮਧਾਮ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਅੱਜ ਉਹਦੀ ਆਰੰਭਤਾ ਦੇ ਲਈ ਅਸੀਂ ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਰੰਭਤਾ ਦੇ ਲਈ ਪੰਜਾਬ ਦੀ ਨੁਮਾਇੰਦਗੀ ਦੇ ਤੌਰ ਦੇ ਉੱਪਰ ਸਮੁੱਚੇ ਪੰਜਾਬ ਸਰਕਾਰ ਦੀ ਆਲਮੋਸਟ ਸਾਰੀ ਕੈਬਨਿਟ ਉਹ ਅੱਜ ਇੱਥੇ ਪਹੁੰਚਿਆ। ਉਹਨਾਂ ਦੀ ਉਹ ਸ਼ਹਾਦਤ ਜਿਹਨੇ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ, ਉਹਨੂੰ ਨਤਮਸਤਕ ਹੋਣ ਦੇ ਲਈ ਆਇਆ ਔਰ ਮੈਂ ਸਮਝਦਾ ਕਿ ਇਹ ਆਪਣੇ ਸਾਰਿਆਂ ਦੀ ਫਰਜ਼ ਬਣਦਾ ਹੈ, ਜਿਹਨੂੰ ਅੱਜ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੂਰਾ ਕਰਨ ਦੇ ਲਈ ਆਇਆ। ਤਕਰੀਬਨ ਇੱਕ ਮਹੀਨਾ ਇਹ ਸਮਾਗਮ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਨਾਲ ਲੈ ਕੇ ਉਹ ਉਲੀਕੇ ਗਏ ਨੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦਰ ਪੀੜ੍ਹੀਆਂ, ਸਦੀਆਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਨੂੰ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਨਸਾਨੀਅਤ ਨੂੰ ਬਚਾਈ ਰੱਖਣ ਦੇ ਲਈ, ਲੋਕਾਂ ਦੀ ਸਦਭਾਵਨਾ ਨੂੰ ਬਣਾਈ ਰੱਖਣ ਦੇ ਲਈ ਆਪਣਾ ਜਾਨਾਂ ਵਾਰੀਆਂ, ਉਹਦਾ ਇੱਕ ਸੁਨੇਹਾ ਦੇਣ ਦੀ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਉਲੀਕੀ ਗਈ ਹੈ ਮਾਨਯੋਗ ਮੁੱਖ ਮੰਤਰੀ Bhagwant Mann ਜੀ ਦੀ ਅਗਵਾਈ ਦੇ ਵਿੱਚ। ਤੇ ਅੱਜ ਆਰੰਭਤਾ ਹੈ, ਪਹਿਲਾ ਦਿਨ ਹੈ। ਹੁਣ ਅਸੀਂ ਸਾਰੇ ਨਤਮਸਤਕ ਹੋਏ ਹਾਂ, ਅਰਦਾਸ ਕੀਤੀ ਹੈ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਔਰ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਕੀਰਤਨ ਦਰਬਾਰ ਹੈ, ਉਹ ਵੀ ਹੋ ਰਹੇ ਨੇ ਔਰ ਜਿਹਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, Bhagwant Mann ਜੀ ਔਰ ਸਮੁੱਚੀ ਕੈਬਨਿਟ ਉਹ ਸ਼ਮੂਲੀਅਤ ਕਰ ਰਹੀ ਹੈ। ਸੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਜਿਨ੍ਹਾਂ ਕਦਰਾਂ ਕੀਮਤਾਂ ਦੇ ਲਈ ਗੁਰੂ ਸਾਹਿਬਾਨ ਨੇ ਆਪਣੀਆਂ ਜਾਨਾਂ, ਆਪਣੇ ਸੀਸ ਵਾਰ ਦਿੱਤੇ, ਉਹਨਾਂ ਦੇ ਉਹਨਾਂ ਪਦ ਚਿੰਨ੍ਹਾਂ ਤੇ ਚੱਲਣ ਦੀ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਬਲ ਬਖਸ਼ਣ। ਇਹੀ ਅਰਦਾਸਾਂ ਅਰਜ਼ੋਈਆਂ ਨੇ ਜਿਹੜੀਆਂ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕੀਤੀਆਂ ਨੇ।
ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਤੇ ਤਿੱਖਾ ਹਮਲਾ ਕੀਤਾ ਹੈ।
ਰਵਨੀਤ ਬਿੱਟੂ ਨੇ ਲੁਧਿਆਣਾ ਸਟੇਸ਼ਨ ਦਾ ਦੌਰਾ ਕਰਨ ਤੋਂ ਬਾਅਦ ਦਾਅਵਾ ਕੀਤਾ ਸੀ ਕਿ ਛਠ ਪੂਜਾ ਲਈ ਬਿਹਾਰ ਜਾਣ ਵਾਲੇ ਯਾਤਰੀਆਂ ਲਈ ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ। ਪ੍ਰਗਟ ਸਿੰਘ ਨੇ ਵੀ ਜਲੰਧਰ ਰੇਲਵੇ ਸਟੇਸ਼ਨ ਦਾ ਦੌਰਾ ਕਰਨ ਤੋਂ ਬਾਅਦ ਕਿਹਾ ਕਿ ਪੰਜਾਬ ਤੋਂ ਛਠ ਪੂਜਾ ਨੂੰ ਲੈ ਕੇ ਸਿਰਫ 5 ਰੇਲ ਗੱਡੀਆਂ ਚਲਾਈਆਂ ਜਾ ਰਹੀਆਂ ਨੇ। ਯਾਤਰੀਆਂ ਲਈ ਰੇਲਵੇ ਨੂੰ ਰੇਲ ਗੱਡੀਆਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ। ਪ੍ਰਗਟ ਸਿੰਘ ਨੇ ਰਵਨੀਤ ਬਿੱਟੂ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹ ਸਿਰਫ ਰੀਲ ਮੰਤਰੀ ਨੇ, ਉਹਨਾਂ ਦੇ ਕੰਮ ਸਿਰਫ ਵੀਡੀਓਜ਼ ਤੱਕ ਸੀਮਤ ਨੇ, ਜਦਕਿ ਜ਼ਮੀਨੀ ਪੱਧਰ ਤੇ ਹਾਲਾਤ ਵੱਖਰੇ ਨੇ।
देखिए, मैं तो इसलिए रेलवे स्टेशन पे भी आया था कि जो रेलवे क्लेम करती है, मेरा ख्याल है ऐसा कुछ नहीं है, क्योंकि स्पेशल ट्रेनों की बात हुई है, स्पेशल ट्रेनें नहीं है, ओवरलोडिंग है, ओवरलोडिंग की वजह से कहीं डैमेज, प्रॉपर्टी डैमेज की बात भी है, लेकिन लोग सारा कुछ महसूस करते हैं कि हमारे लिए रेलवेज ने या बीजेपी सरकार ने हमारे लिए कुछ ऐसा प्रबंध नहीं किया जो इनको करना चाहिए। और लेकिन लोकल अथॉरिटीज भी, बाहर एक टेंट जरूर लगा हुआ है, लेकिन टेंट में ऐसी कोई सुविधा नहीं है। और जो हमारे स्टेट रेल मिनिस्टर हैं बिट्टू जी, वो है तो रेल मंत्री हैं, लेकिन मेरे को लगता है वो रील मंत्री हैं। वो रील बना के तो डालते रहते हैं कि हमने ये भी इंतजाम कर दिया, ये भी इंतजाम कर दिया। मेरा ख्याल है ऐसा कोई इंतजाम नहीं है जो रेलवेज ने किया हो।
अगर बात की जाए तो दीपावली को लेकर पहले ही इंतजाम तो सरकार कह रही है हमने कर लिए थे। उन्हें भी पता है कि छठ पूजा का त्योहार आने वाला है, ऊपर से बिहार इलेक्शन भी है, तो ऐसे में लग नहीं रहा था कि स्पेशल ट्रेनें पहले इंतजाम करके चलानी चाहिए थी और ऐसी तस्वीरें जो।
बिल्कुल चलानी चाहिए थी, लेकिन ये जो मोदी सरकार है, ये कहने में और करने में बहुत फर्क है। ये कहती तो बहुत कुछ है, लेकिन ऐसा ग्राउंड लेवल पर कुछ दिखता नहीं है। सोशल मीडिया और मीडिया को ही सिर्फ यूज किया जाता है, बाकी ऐसा कोई इंतजाम जो है वो देखने को यहाँ नहीं है।
ਗਰੇਵਾਲ ਸਾਹਿਬ, ਇੱਕ ਚੀਜ਼, ਤਸਵੀਰਾਂ ਸਾਹਮਣੇ ਆਈਆਂ ਸੀ, ਜਨ ਸ਼ਤਾਬਦੀ ਜਿਹੜੀ ਜਨ ਐਕਸਪ੍ਰੈਸ ਜਿਹੜੀ ਸੀਗੀ, ਉਹ ਚੱਲੀ ਹੈ ਪਰਸੋਂ ਰਾਤੀ। ਉਹਦੇ ਵਿੱਚ ਉਹ ਕਾਫੀ ਰਸ਼ ਸੀਗਾ ਔਰ ਲੋਕਾਂ ਨੇ ਪੱਥਰਬਾਜ਼ੀ ਵੀ ਕੀਤੀ ਹੈ, ਉਹਨੂੰ ਤੋੜਨ ਡੈਮੇਜ ਕਰਨ ਦੀ ਵੀ ਕੋਸ਼ਿਸ਼ ਕੀਤੀ ਆ। ਉਹ ਖਬਰ ਚਲਾਉਣ ਤੋਂ ਬਾਅਦ ਪੱਤਰਕਾਰਾਂ ਨੂੰ ਥ੍ਰੈਟ ਕਾਲਸ ਆ ਰਹੀਆਂ ਰੇਲਵੇ ਪ੍ਰਸ਼ਾਸਨ, ਰੇਲਵੇ ਅਧਿਕਾਰੀਆਂ ਵੱਲੋਂ।
देखो, सच्चाई जो है वो बिल्कुल सामने आनी चाहिए। जो डेमोक्रेसी के चार पिलर हैं, उनको अपना अपना काम करना चाहिए। मेरा ख्याल है कि अगर प्रेस के लोग या कोई प्रेस इंडिपेंडेंट काम करती है, ऑथेंटिकेटेड है और बिल्कुल ठीक है, तो मेरा ख्याल है किसी को भी, किसी ऑफिसर को भी, किसी पॉलिटिशियंस को भी ऐसा बिहेव नहीं करना चाहिए, क्योंकि ये हमें पता चलता है कि हमने इंतजाम जो है वो कितने कम किए हैं। और मेरा ख्याल है कि ऐसे चीजों को देख के हमें और इंतजाम करने की कोशिश करनी चाहिए।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਪ੍ਰਸ਼ਾਸਨ ਵੱਲੋਂ ਜਲੰਧਰ ਦੇ ਮੁਹੱਲਾ ਆਬਾਦਪੁਰਾ ਵਿਖੇ ਦੋ ਨਸ਼ਾ ਤਸਕਰ ਭੈਣਾਂ ਮਨਜੀਤ ਕੌਰ ਤੇ ਮਹਿੰਦਰ ਕੌਰ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਕੀਤੀ ਗਈ ਉਸਾਰੀ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਮਨਜੀਤ ਕੌਰ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ 3 ਅਤੇ ਮਹਿੰਦਰ ਕੌਰ ਖਿਲਾਫ 1 ਮੁਕੱਦਮਾ ਦਰਜ ਹੈ। ਇਸ ਵੇਲੇ ਦੋਵੇਂ ਭੈਣਾਂ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਨੇ। ਪੁਲਿਸ ਵੱਲੋਂ ਉਹਨਾਂ ਦੀਆਂ ਸਰਗਰਮੀਆਂ ਤੇ ਨਜ਼ਰ ਰੱਖੀ ਜਾ ਰਹੀ ਹੈ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਖਿਲਾਫ ਬੁਲਡੋਜ਼ਰ ਕਾਰਵਾਈ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗੀ।
ਅੱਜ ਮਾਡਲ ਟਾਊਨ ਸਬ ਡਿਵੀਜ਼ਨ ਦੇ ਵਿੱਚ ਡਿਵੀਜ਼ਨ ਨੰਬਰ 6 ਦੇ ਏਰੀਏ ਦੇ ਵਿੱਚ ਆਬਾਦਪੁਰਾ ਮਹੱਲਾ ਪੈਂਦਾ। ਇੱਥੇ ਮਨਜੀਤ ਕੌਰ ਤੇ ਮਹਿੰਦਰ ਕੌਰ ਦੋ ਲੇਡੀਜ਼ ਹੈਗੀਆਂ, ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਦੇ ਵੱਖ-ਵੱਖ ਮੁਕੱਦਮੇ ਦਰਜ ਹੈਗੇ ਆ ਔਰ ਇਹਨਾਂ ਨੇ ਆਪਣੀ ਜਿਹੜੀ ਇੱਥੇ ਘਰ ਹੈਗਾ, ਉਹ ਅਸੀਂ ਔਰ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਹੈਗੀ ਆ ਮਦਦ ਦੇ ਨਾਲ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਇਲੀਗਲ ਕੰਸਟਰਕਸ਼ਨ ਜਿਹੜੀ ਇਹਨਾਂ ਨੇ ਕੀਤੀ ਹੋਈ ਆ ਔਰ ਜੋ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਏ ਸੀਗੇ, ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹਨੂੰ ਅਸੀਂ ਡਿਮੋਲਿਸ਼ ਕਰਨ ਵਾਸਤੇ ਅੱਜ ਆਏ ਹੈਗੇ ਆ। ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਹੈਗੀਆਂ ਨੇ ਵੀ ਨਸ਼ੇ ਵਾਲਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਇਹ ਜਿਹੜਾ ਅੱਜ ਇਸ ਡਿਮੋਲੀਸ਼ਨ ਨੂੰ ਕੀਤਾ ਜਾ ਰਿਹਾ। ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਮਨਜੀਤ ਕੌਰ ਲੇਡੀ ਹੈਗੀ ਆ, ਇਹਦੇ ਖਿਲਾਫ ਐਨਡੀਪੀਐਸ ਦੇ 3 ਮੁਕੱਦਮੇ ਦਰਜ ਨੇ ਤੇ ਮਹਿੰਦਰ ਕੌਰ ਜਿਹੜੀ ਹੈਗੀ ਆ, ਉਹਦੇ ਖਿਲਾਫ 1 ਮੁਕੱਦਮਾ ਦਰਜ ਆ। ਔਰ ਇਹ ਦੋਨੋਂ ਲੇਡੀਜ਼ ਇਸ ਟਾਈਮ ਬੇਲ ਤੇ ਬਾਹਰ ਹੈਗੀਆਂ ਨੇ ਔਰ ਇਹਨਾਂ ਤੇ ਜਿਹੜਾ ਅੱਗੇ ਵੀ ਇਹ ਕੀ ਕੰਮ ਕਰਦੀਆਂ ਹੈਗੀਆਂ, ਇਹਨਾਂ ਤੇ ਨਿਗਾਹ ਰੱਖੀ ਜਾ ਰਹੀ ਆ। ਔਰ ਇਹ ਆਪ ਜੀ ਦੇ ਜ਼ਰੀਏ ਸਮਗਲਰਾਂ ਨੂੰ ਔਰ ਜਿਹੜੇ ਡਰੱਗ ਪੈਡਲਰਸ ਹੈਗੇ ਆ, ਉਹਨੂੰ ਚੇਤਾਵਨੀ ਹੈਗੀ ਆ ਵੀ ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦਿਓ, ਨਹੀਂ ਹੈਗਾ ਤਾਂ ਜੋ ਉਹਨਾਂ ਨੇ ਨਸ਼ਾ ਵੇਚ ਕੇ ਔਰ ਕਾਲੀ ਕਮਾਈ ਨਾਲ ਜਿਹੜੇ ਇਹੋ ਜਿਹੇ ਘਰ ਜਾਂ ਕੋਈ ਪ੍ਰਾਪਰਟੀਆਂ ਬਣਾਈਆਂ ਹੈਗੀਆਂ, ਉਹਦਾ ਹੈਗਾ ਲਾਅ ਮੁਤਾਬਕ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਉਹਦਾ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸ਼੍ਰੋਮਣੀ Akali Dal ਨੇ ਘੇਰਿਆ ਤਰਨਤਾਰਨ ਦੀ ਐਸਐਸਪੀ ਦਾ ਦਫ਼ਤਰ। Sukhbir Badal ਨੇ ਕਿਹਾ, ਜੇਕਰ ਪੁਲਿਸ ਦਾ ਰਵੱਈਆ ਨਹੀਂ ਬਦਲਿਆ ਤਾਂ ਇਸ ਹਲਕੇ 'ਚ ਮੁੱਖ ਮੰਤਰੀ ਮਾਨ ਨੂੰ ਨਹੀਂ ਹੋਣ ਦਿੱਤਾ ਜਾਵੇਗਾ ਦਾਖਲ। ਬੀਬੀ ਪਰਮਜੀਤ ਕੌਰ ਖਾਲੜਾ ਨੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਦੇ ਹੱਕ 'ਚ ਵੋਟਾਂ ਪਾਉਣ ਦੀ ਕੀਤੀ ਅਪੀਲ। Bibi Khalra ਨੇ ਕਿਹਾ, ਪੰਜਾਬ ਦੇ ਲੋਕਾਂ ਨੂੰ ਝੂਠੇ ਵਿਕਾਸ ਅਤੇ ਇਨਸਾਫ ਦੀ ਨਹੀਂ ਹੈ ਲੋੜ। Raja Warring ਵੱਲੋਂ ਕਾਂਗਰਸੀ ਉਮੀਦਵਾਰ ਦੇ ਹੱਕ 'ਚ ਚੋਣ ਪ੍ਰਚਾਰ ਲਗਾਤਾਰ ਜਾਰੀ। ਵੜਿੰਗ ਨੇ ਕਿਹਾ, ਜੇਕਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ ਤਾਂ ਨਹੀਂ ਪਵੇਗਾ ਕੋਈ ਫਰਕ, ਜੇਕਰ ਹਾਰਿਆ ਤਾਂ ਹੋ ਸਕਦਾ ਹੈ ਵੱਡਾ ਬਦਲਾਅ।
ਸੀਐਮ ਮਾਨ ਨੇ ਭਾਜਪਾ ਵੱਲੋਂ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਦੱਸਣ ਦੀ ਕੀਤੀ ਆਲੋਚਨਾ। ਮਾਨ ਨੇ ਕਿਹਾ, ਪੰਜਾਬ ਭਾਜਪਾ ਦੇ ਲੀਡਰ ਇਸ ਬਾਰੇ ਕੇਂਦਰ ਨੂੰ ਦੱਸਣ ਅਸਲੀਅਤ, ਜੇਕਰ ਉਹ ਨਹੀਂ ਬੋਲਦੇ ਤਾਂ ਪੰਜਾਬੀ ਕੱਢਣਗੇ ਧੂੰਆਂ। ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਮੁੜ ਦਸਤਾਰਬੰਦੀ, ਨਿਹੰਗ ਜਥੇਬੰਦੀਆਂ ਨੇ ਵੀ ਛੱਡੀ ਆਪਣੀ ਨਾਰਾਜ਼ਗੀ। 8 ਮਹੀਨੇ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਕਰਵਾਈ ਸੀ ਜਥੇਦਾਰ ਸਾਹਿਬ ਦੀ ਤਾਜਪੋਸ਼ੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.